ਹੁਣ ਉਹ ਤੁਹਾਡਾ ਭਾਈ ਨਹੀਂ ਹੈਗਾ, ਉਹ ਤਾਂ ਹੁਣ ਆਪਦੀ ਜਨਾਨੀ ਦੇ ਇਸ਼ਾਰੇ ਤੇ ਨੱਚਣ ਵਾਲਾ ਬੰਦਾ। ਜਿਵੇਂ ਉਹ ਨਚਾਈ ਜਾਂਦੀ ਹੈ, ਉਵੇਂ ਉਹ ਨੱਚੀ ਜਾਂਦਾ।
ਹਜੇ ਵੀ ਇਹਨਾਂ ਨੂੰ ਭਾਈ ਦਾ ਹੇਜ ਆਉਂਦਾ, ਪਰ ਜੋ ਕੁਛ ਮਰਜ਼ੀ ਹੋ ਜੇ, ਹੁਣ ਨਹੀਂ ਇਹਨਾਂ ਨੂੰ ਮੈਂ ਇਕੱਠੇ ਹੋਣ ਦੇਣਾ।
ਜਨਾਨੀਆਂ ਦੀ ਕੀਤੀ ਬੰਦਿਆਂ ਨੂੰ ਭੁਗਤਣੀ ਪੈ ਰਹੀ ਆ। ਬਗਾਨੀਆਂ ਨੇ ਆ ਕੇ ਸਾਡੇ ਦੋਵੇਂ ਭਰਾਵਾਂ ਦੇ ਵਿੱਚ ਪਵਾੜ ਪਾਤਾ। ਜਦੋਂ ਕੁਆਰੇ ਹੁੰਦੇ ਨੇ ਉਦੋਂ ਵੀ ਤਾਂ ਇਕੱਠੇ ਰਹਿੰਦੇ ਨੇ, ਜਦੋਂ ਆ ਜਾਂਦੇ ਨੇ ਨਾ ਘਰ ਦੇ ਵਿੱਚ, ਫਿਰ ਉਹੀ ਸ਼ਰੀਕ ਬਣ ਜਾਂਦੇ ਨੇ।
ਇਹਨਾਂ ਦੇ ਘਰ ਪਤਾ ਨਹੀਂ ਕਾਹਦਾ ਰੌਲਾ ਪੈ ਰਿਹਾ, ਪਤਾ ਕਰਾਂ। ਸਬਜ਼ੀ ਲੈਣ ਲੱਗ ਰਹੀ ਸੀ। ਚਲੋ ਹੈ, ਚਲ ਤੇਰੇ ਬਾਰੇ ਤਾਂ ਬੋਲਿਆ ਬੋਲਿਆ, ਤੇਰੇ ਪੇਕਿਆਂ ਬਾਰੇ ਵੀ ਬੋਲੀ ਜਾਂਦੀ ਸੀ। ਕਹਿੰਦੀ ਭੁੱਖੇ ਘਰ ਦੀ ਆ ਗਈ, ਕੁਛ ਲੈ ਕੇ ਨਹੀਂ ਆਈ।
ਅੱਛਾ, ਹੁਣ ਗਵਾਂਢੀਆਂ ਕੋਲੇ ਵੀ ਮੇਰੇ ਬਾਰੇ ਬੋਲਣ ਲੱਗ ਗਈ। ਕੋਈ ਗੱਲ ਨਹੀਂ, ਹੁਣ ਤਾਂ ਮੈਂ ਦੇਖੂ, ਹੁਣ ਤਾਂ ਮੈਂ ਬਣਾਉਂ ਬੱਕਰੀ।
ਨਾ ਛਿੰਦੀ, ਕੀ ਕਹਿੰਦੀ ਸੀ ਮੇਰੇ ਬਾਰੇ ਭਲਾ?
ਹਾਂ ਭੈਣੇ, ਤੇਰੇ ਬਾਰੇ ਤਾਂ ਬਾਹਲਾ ਹੀ ਮੰਦਾ ਚੰਗਾ ਬੋਲ ਰਹੀ ਸੀ, ਬਾਹਲਾ ਹੀ।
ਕੋਈ ਨਾ ਛਿੰਦੀ, ਇਹਦੇ ਨਾਲ ਤਾਂ ਦੋ ਹੱਥ ਮੈਨੂੰ ਕਰਨੇ ਪੈਣਗੇ।
ਨਾ ਨਾ ਭੈਣੇ, ਮੇਰਾ ਨਾਂ ਨਾ ਲੈ ਦੀ।
ਨਹੀਂ, ਤੇਰਾ ਨਾਂ ਨਹੀਂ ਲੈਂਦੀ, ਤੇਰਾ ਨਾਂ ਕੌਣ ਲੈਂਦਾਗਾ? ਕੋਈ ਨਾ, ਇਹਨੂੰ ਤਾਂ ਮੈਨੂੰ ਲੋਟ ਕਰਨਾ ਪਊਗਾ। ਮੈਂ ਦਿੰਨੀ ਆ ਤਨੇਸ ਦੀ, ਦੇਖ ਲੈ ਕਿਵੇਂ ਬੋਲਦੀ ਆ ਮੇਰੇ ਬਾਰੇ ਮੰਦਾ ਚੰਗਾ।
ਹੁਣ ਆਇਆ ਸਵਾਦ, ਦੇਖਦੇ ਆ ਹੁਣ ਕੀ ਬਣਦਾ।
ਇਹ ਹੱਥ ਨਾਲ ਲਾ ਕੇ ਦਿਖਾ, ਮੈਂ ਦੇਖਦੀ ਆ।
ਨਹੀਂ, ਆ ਜਾ ਫਿਰ ਤੂੰ। ਆਈ ਖੜ ਜਾ, ਸਾਂ ਪਤਾ ਹੈ ਤੂੰ ਜ਼ਿਆਦਾ ਮਸਤੀ ਫਿਰਦਾ, ਤੈਨੂੰ ਪਤਾ ਜੇ ਲੱਗ ਹੀ ਜਾਵੇ। ਨਹੀਂ ਤੇਰੇ ਵੀ ਦੱਸਦੀ ਆ, ਚਾਲਾਂ ਚੱਲਦੀ ਆ ਹੈ ਤੇਰੀ ਪੁੱਤਰੀ ਦੇਵਾਂ ਹੱਥ 'ਚ। ਨਾ ਨਾ ਫੁੱਫੜ ਜੀ, ਕੁਛ ਨਹੀਂ ਠੀਕ ਹੋਣ ਵਾਲਾ ਇੱਥੇ। ਹਾਂ ਫੁੱਫੜ ਜੀ, ਸੋਨੂੰ ਮੈਂ ਪਹਿਲੀ ਵਾਰ ਫੋਨ ਕਰਿਆ, ਤੁਸੀਂ ਆ ਜਿਓ।
ਕੋਈ ਨਾ ਫੁੱਫੜ ਜੀ, ਤੁਸੀਂ ਆ ਜਾਓ, ਆ ਕੇ ਕਰਦੇ ਹਾਂ ਗੱਲ। ਠੀਕ ਆ।
ਉੱਪੜੀਏ ਇਹਨੂੰ ਦੇਖ ਲਓ, ਜਦੋਂ ਵੀ ਬੋਲਦਾ ਨਾ ਰੁੱਖਾ ਬੋਲਦਾ, ਕਦੇ ਵੀ ਵੱਡੇ ਭਾਈ ਦੀ ਸ਼ਰਮ ਨਹੀਂ ਕੀਤੀ ਹੈਗੀ।
ਹੋਰ ਅਸੀਂ ਇਹ ਬੋਲਦੇ ਰੁੱਖਾ ਭਾਈ, ਤੂੰ ਕਾਹਨੂੰ ਬੋਲਦਾ ਹੈ? ਤੂੰ ਤਾਂ ਬੋਲਦੀ ਬੋਲਦਾ, ਨਾਲ ਭਾਬੀ ਵੀ ਚੁੰਮੀਆਂ ਗੱਲਾਂ ਬੋਲਦੇ ਫੁੱਫੜ ਜੀ।
ਉਹ ਕਾਹਨੂੰ ਐ ਨਾ ਕਰਿਆ ਕਰੋ ਭਾਈ, ਤੁਸੀਂ ਦੋਵੇਂ ਭਾਈ ਤਾਂ ਰੱਖ ਕੇ ਰਹੋ ਨਾ ਜੀ, ਰਹਿ- ਰਹਿਣਾ ਤਾਂ ਰੱਖ ਕੇ ਰਹੋਗੇ ਇਸ ਲੋਟ ਐ ਠੀਕ ਨਹੀਂ ਹੁੰਦੀਆਂ ਗੱਲਾਂ ਇਹ। ਕੱਚ ਦੇ ਜਿੰਨੇ ਮਰਜ਼ੀ ਵਾਧੇ ਵਧਾਈ ਚੱਲ, ਉਹਨੇ ਵੱਧ ਜਾਣਗੇ। ਲੱਸੀ ਲੱਸੀ ਦੇ ਪਾਣੀ ਪਾਈ ਚੱਲ, ਜਿੰਨਾ ਮਰਜ਼ੀ ਉਹਨਾਂ ਵਧੀ ਜਾਊਗੀ।
ਫੁੱਫੜ ਜੀ, ਅਸੀਂ ਕਾਹਨੂੰ ਲੜਦੇ ਆ? ਲੜਦੇ ਤਾਂ ਇਹ ਦੋਨੋਂ ਨੇ। ਭਾਬੀ ਨਾ ਬਹੁਤ ਕੁਝ ਬੋਲਦੀ ਆ ਨਾ, ਆਂਢੀ ਗੁਆਂਢੀਆਂ ਨੂੰ ਮੇਰੇ ਬਾਰੇ ਇੰਨਾ ਕੁਝ ਗਲਤ ਮਲਤ ਬੋਲਦੀ ਆ। ਚੰਗੀਆਂ ਗੱਲਾਂ ਨੇ ਭਾਬੀ ਦੀ ਇਹ?
ਚਲੋ ਕੋਈ ਨਾ ਭਾਈ, ਉਹ ਤਾਂ ਇਹ ਗਲਤੀ ਹੈ ਇਹਨਾਂ ਦੀ, ਇਹਨਾਂ ਨੂੰ ਥੋੜਾ ਜਿਹਾ ਤਾਂ ਵ- ਵੱਡੇ ਦਾ ਪਣ ਤਾਂ ਸੋਚਣਾ ਚਾਹੀਦਾ ਵੀ ਅਸੀਂ ਕੌਣ ਵੱਡੇ ਆ ਫਿਰ ਵੀ।
ਆ ਨਾ ਫੁੱਫੜ ਜੀ, ਭਲਾ ਮੈਂ ਆਂਢ ਗੁਆਂਢ 'ਚ ਤਾਂ ਬਹੁਤ ਘੱਟ ਜਾਂਦੀ ਆ, ਨਾਲੇ ਇਹ ਗੱਲ ਤਾਂ ਕਹੀ ਨਹੀਂ, ਇਹ ਤਾਂ ਇਹਨੂੰ ਕੋਈ ਗਲਤ ਫਹਿਮੀ ਹੋ ਗਈ। ਬਸ ਮਾੜੇ ਮੋਟੇ ਕੰਮਾਂ 'ਚ ਮੈਨੂੰ ਟੋਕ ਦਿੰਨੀ ਐ, ਉਸੇ 'ਚ ਮੂੰਹ ਬਣਾ ਲੈਂਦੀ ਐ।
ਉਹ ਭਾਈ ਚਲੋ ਫੇਰ ਵੀ ਛੋਟੀ ਆ ਤਾਂ ਤੂੰ ਤਾਂ ਧਿਆਨ ਲੈ ਕੇ ਚੱਲਣਾ, ਹੌਲੀ ਹੌਲੀ ਚੱਲ ਠੀਕ ਹੋ ਜਾਣਗੇ, ਆਪ ਚ ਇਕੱਠੇ ਰਹੋ, ਭੈਣਾਂ ਬਣ ਕੇ ਰਹੋ, ਤਾਂ ਥੋੜਾ ਟਾਈਮ ਪਾਸ ਹੋ ਸਕਦਾ, ਨਹੀਂ ਟਾਈਮ ਪਾਸ ਨਹੀਂ ਹੁੰਦਾ।
ਕਾਹਨੂੰ ਫੁੱਫੜਾ, ਬਾਈ ਨੂੰ ਇਹਨੇ ਕਠਪੁਤਲੀ ਬਣਾ ਰੱਖਿਆ, ਜਿਵੇਂ ਜਿਵੇਂ ਉਂਗਲ ਚਲਾਉਂਦੀ ਆ ਬਾਈ ਉਵੇਂ ਉਵੇਂ ਹੱਥ ਮਾਰਦਾ ਹੈ।
ਕਠਪੁਤਲੀ ਵਾਲੀ ਗੱਲ ਨਹੀਂ, ਜਦੋਂ ਦੀ ਆਈ ਆ ਨਾ ਉਹਨਾਂ ਨੇ ਤੈਨੂੰ ਆਪਣੇ ਪਿੱਛੇ ਲਾਇਆ। ਪਹਿਲਾਂ ਵੀ ਤਾਂ ਇਸੇ ਘਰ 'ਚ ਹੀ ਰਹਿੰਦਾ ਸੀ, ਉਦੋਂ ਕਿੰਨਾ ਕੁ ਦੇਖ ਲਿਆ ਸੀ ਪਿੱਛੇ ਲਾਇਆ ਸੀ ਇੱਕ ਦੂਜੇ ਦੇ, ਕਿੰਨੀ ਕੁ ਲੜਾਈ ਪੈਂਦੀ ਸੀ ਆਪਣੇ ਘਰੇ।
ਰਹਿਣ ਦੇ ਬਾਈ, ਉਹ ਰਹਿਣ ਦੇ, ਕਿਉਂ ਫੁੱਫੜ ਨੂੰ ਭੜਕਾਉਣਾ ਹੈ? ਫੁੱਫੜ ਜੀ, ਕਾਹਨੂੰ ਆਪ ਹੀ ਕਿਸੇ ਨਾਲੋਂ ਘੱਟ ਨਹੀਂ ਹੈਗਾ ਇਹ।
ਤੂੰ ਤਾਂ ਭਾਈ ਸਿਆਣਾ, ਤੂੰ ਤਾਂ ਫੇਰ ਵੀ ਸਮਝਦਾਰ ਆ, ਫੇਰ ਵੀ ਤੇਰਾ ਛੋਟਾ ਭਾਈ ਆ, ਤੇਰਾ ਹੱਕ ਬਣਦਾ ਜਦੋਂ ਮਾਂ ਬਾਪ ਤੁਹਾਡੇ ਸਿਰ ਤੇ ਨਹੀਂ ਹੈਗੇ।
ਤੂੰ ਹੀ ਵੱਡਾ ਹੋ ਗਿਆ ਨਾ ਹੁਣ ਤਾਂ।
ਫੁੱਫੜ ਜੀ, ਵੱਡਿਆਂ ਨੇ ਫਰਜ਼ ਬਹੁਤ ਨਿਭਾਏ ਨੇ, ਬਹੁਤ ਪਿਆਰ ਨਾਲ ਸਮਝਾ ਸਮਝਾ ਕੇ ਦੇਖ ਲਿਆ, ਉਹਨੂੰ ਅੱਡ ਸਮਝਾ ਲਿਆ, ਇਹਨੂੰ ਅੱਡ ਸਮਝਾ ਲਿਆ, ਹੁਣ ਜੇ ਕੋਈ ਸਮਝੇ ਨਾ ਤਾਂ ਵੱਡਾ ਦੱਸੋ ਕੀ ਕਰੂਗਾ?
ਵੱਡੇ ਨੂੰ ਸਮਝਣਾ ਪਊ ਸਾਰਾ ਕੁਝ, ਉਹ ਸਮਝਾਓ ਛੋਟਾ ਨੂੰ ਸਮਝਾਓ ਤਾਂ ਹੀ ਸਮਝਣਗੇ, ਸਮਝਾਉਣਾ ਪੈਣਾ ਛੋਟਿਆਂ ਨੂੰ।
ਫੁੱਫੜ ਜੀ ਸਮਝਦੇ ਨਹੀਂ ਹੈਗੇ, ਸਾਡੀ ਤਾਂ ਕਹੀ ਗੱਲ ਇਹਨਾਂ ਨੂੰ ਬੁਰੀ ਲੱਗਦੀ ਆ।
ਕਾਹਨੂੰ ਰਹਿਣ ਦੇ, ਰਹਿਣ ਦੇ ਭਾਬੀ, ਰਹਿਣ ਦੇ।
ਉਹ ਭਾਈ ਸਿਆਣਾ
ਕਾਹਨੂੰ ਫੁੱਫੜਾ, ਭਾਬੀ ਹੈ ਸਾਰਾ ਕੁਝ ਕਰਨ ਕਰਾਉਣ ਵਾਲੀ। ਜੇ ਨਾ ਉਹ ਬੋਲੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹੇ।
ਉਹ ਭਾਈ ਭਾਬੀ ਦਾ ਪਹਿਲਾਂ ਵੀ ਹੈਗੀ ਤੀ ਤੇਰੀ, ਜੇ ਹੁਣ ਆਪ ਚ ਤੁਸੀਂ ਮ- ਮਿਲ ਕੇ ਚੱਲੋ ਤਾਂ ਹੀ ਚੱਲੂ ਕੰਮ।
ਨਾ ਫੁੱਫੜ ਜੀ, ਤੁਹਾਡੇ ਕਹਿਣ ਦਾ ਮਤਲਬ ਮੈਂ ਲੜਾਈ ਪਵਾਉਣੀ ਆ ਵੀ ਮੈਂ ਜਦ ਇਸ ਘਰ ਚ ਆਈ ਉਹਦੀ ਲੜਾਈ ਹੋਣੀ ਸ਼ੁਰੂ ਹੋਈ ਆ?
ਉਹ ਭਾਈ ਤੂੰ ਵੀ ਨੀ ਪਵਾਉਂਦੀ ਲੜਾਈ ਤਾਂ ਤੂੰ ਵੀ ਨੀ ਪਵਾਉਂਦੀ, ਥੋੜਾ ਮਾੜਾ ਜਿਹਾ ਕੰਮ ਆ, ਮਾੜੇ ਜਿਹੇ ਕੰਮ ਨਾਲ ਕਿ- ਕਿੱਡਾ ਪਹਾੜ ਬਣਾ ਕੇ ਖੜ ਗਈ ਉਸ ਤੋਂ।
ਫੁੱਫੜ ਜੀ, ਮੇਰੀ ਗੱਲ ਸੁਣ ਲਓ, ਚੰਗੇ ਰਹਾਂਗੇ, ਟਾਈਮ ਨਾਲ ਅੱਡ ਹੋ ਜਾਂਗੇ। ਨਾਲੇ ਭਾਬੀ ਵੀ ਤਾਂ ਇਹੀ ਚਾਹੁੰਦੀ ਆ, ਪੁੱਛ ਲਓ ਚਾਹੇ।
ਉਹ ਭਾਈ ਇਹ ਤਾਂ ਠੀਕ ਨਹੀਂ ਹੈਗਾ ਭਾਈ।
ਨਾਲੇ ਫੁੱਫੜਾ ਦੁਕਾਨ ਦੁਕਾਨ ਕਰਦੇ ਤੇ ਦੁਕਾਨ ਵੀ ਉਦੋਂ ਖੁੱਲੂਗੀ ਜਦੋਂ ਅੱਡ ਹੋਗੇ।
ਫੁੱਫੜ ਜੀ
ਉਹ ਭਾਈ ਦੁਕਾਨ ਤਾਂ ਤੁਸੀਂ ਖੋਲ ਲਓ ਨਾ, ਦੋ ਭਾਈ ਹੋ, ਜੇ ਦੁਕਾਨ ਨਹੀਂ ਖੋਲੋ ਖਾਂ ਕਿੱਥੋਂ ਸੀ ਘਰ ਕਿਵੇਂ ਚੱਲੂ ਤੁਹਾਡਾ? ਘਰ ਵੀ ਨਹੀਂ ਚੱਲਣਾ ਹੈਂ।
ਪਰ ਫੁੱਫੜ ਜੀ, ਜਦੋਂ ਨਾ ਵਿੱਚੋਂ ਆਡੇ ਲੈਂਦੇ ਨੇ ਕੰਮਾਂ ਕਾਰ 'ਚ, ਫੇਰ ਨਹੀਂ ਚੰਗਾ ਲੱਗਦਾ।
ਚੱਲ ਫੁੱਫੜਾ,
ਉਹ ਭਾਈ ਆਏ ਨਹੀਂ ਤੁਸੀਂ ਆਪ ਚ, ਤੁਹਾਡਾ ਤਾਂ ਬਾਅਦ ਚ ਹੋ ਜੂ ਸਮਝੋ ਤਾਂ ਪਹਿਲੇ ਇਹ ਦੋਵੇਂ ਭਾਈ ਨੂੰ ਦੁਕਾਨ ਤਾਂ ਖੋਲਣ ਨੇ, ਤੁਸੀਂ ਤਾਂ ਦੋਵੇਂ ਭੈਣਾਂ ਇੱਕ ਹੋ ਜਾਓਗੀਆਂ, ਤੁਹਾਡੇ ਦੋ ਪੈਸੇ ਕੱਢਣਗੇ।
ਇਹਨਾਂ ਦੇ ਕਲੇਸ਼ ਨੇ ਨਾ ਜੀ, ਇਹਨਾਂ ਦੇ ਕਲੇਸ਼ ਨੇ ਨਾ ਸਾਡਾ ਕੰਮ ਵੀ ਠੱਪ ਕਰ ਰੱਖਿਆ। ਗਾਹਕ ਤਾਂ ਰੋਜ਼ ਫੋਨ ਕਰਦੇ ਨੇ ਦੁਕਾਨ ਖਤਮ ਉਹਨਾਂ ਨੇ, ਹੁਣ ਉਹਨਾਂ ਨੂੰ ਕੀ ਆਖੀਏ ਵੀ ਸਾਡੇ ਘਰੇ ਕਲੇਸ਼ ਪੈ ਰਿਹਾ ਹੈਗਾ?
ਐਂ ਤਾਂ ਕਿਹਾ ਵੀ ਨਹੀਂ ਜਾਂਦਾ, ਐਂ ਤਾਂ ਆਪ ਦੀ ਬੇਇੱਜ਼ਤੀ ਹੈ ਕਹਿਣ ਚ।
ਆ ਫੁੱਫੜ ਜੀ ਆਪ ਹੀ ਦੇਖ ਲਓ ਆ ਕੀ ਕਹਿ ਰਿਹਾ ਸੇਮੀ, ਕਹਿੰਦਾ ਉਦੋਂ ਦੁਕਾਨ ਖੁੱਲੂਗੀ ਜਦੋਂ ਅੱਡ ਹੋ ਗਈ। ਭਲਾ ਚੰਗੀ ਗੱਲ ਹੈ? ਹੁਣ ਕੰਮ ਵੀ ਠੱਪ ਕਰ ਦਈਏ।
ਆ, ਨਾ ਕੰਮ ਨਹੀਂ ਠੱਪ ਕਰਿਆ ਜਾਂਦਾ ਬਈ, ਕੰਮ ਤੇ ਚਲਾਉਣਾ ਪਊਗਾ ਤਾਂ ਚੱਲੂ, ਨਹੀਂ ਚੱਲਦਾ ਨਹੀਂ ਹੈਗਾ ਇਹ।
ਚਲੋ ਕੋਈ ਨਾ ਫੁੱਫੜਾ, ਜੇ ਤੂੰ ਕਹਿਣਾਗਾ ਦੁਕਾਨ ਤਾਂ ਅਸੀਂ ਖੋਲ ਲਾਂਗੇ।
ਹਾਂ, ਦੁਕਾਨ ਖੋਲੋ ਭਾਈ, ਦੁਕਾਨ ਤੋਂ ਬਿਨਾਂ ਨਹੀਂ ਕੁਝ ਬਣਨਾ, ਦੁਕਾਨ ਦੇ ਨਾਲ ਇਹ ਸਾਰਾ ਕੁਛ, ਸਾਰੀ ਉਮਰ ਦੁਕਾਨ ਤੇ ਹੀ ਖਾਣਾ, ਇਸੇ ਨਾਲ ਚੱਲੂਗਾ, ਮੈਂ ਚੱਲਦਾ ਵੀ ਨਹੀਂ ਹੈਗਾ ਕੰਮ।
ਨਾਲੇ ਫੁ- ਨਾਲੇ ਫੁੱਫੜਾ ਗੱਲ ਤਾਂ ਇਹਨਾਂ ਨੂੰ ਇਹ ਰੜਕਦੀ ਹੈ, ਨਿੱਕਾ ਨਿਆਣਾ ਨਹੀਂ ਹੁੰਦਾ ਇਹਨਾਂ ਦੇ, ਇਹਨਾਂ ਨੂੰ ਐ ਵੀ ਖੋਰਿਆ ਸੀ ਕੁਛ ਕਰਾ ਰੱਖਿਆ ਹੈਗਾ।
ਉਹ ਸੋਨੇ ਕਾਹਨੂੰ ਫੜਾਇਆ, ਉਹਦਾ ਪ੍ਰਮਾਤਮਾ ਨੇ ਦੇਣਾ, ਉਹਦਾ ਜਦੋਂ ਦੇਣਾ ਪ੍ਰਮਾਤਮਾ ਆਪੇ ਦੇ ਦਿੰਦਾ, ਇਹਦਾ ਕੋਈ ਵੱਡੀ ਗੱਲ ਨਹੀਂ ਹੈਗੀ।
ਹੁਣ
ਆਹ ਗੱਲ ਤਾਂ ਨਾ ਸੇਮੀ ਅਸੀਂ ਕਦੇ ਸੋਚੀ ਨਹੀਂ ਹੈਗੀ ਆ ਜਿਹੜਾ ਬੋਲ ਰਿਹਾਗਾ ਤੂੰ।
ਕਾਹਨੂੰ ਭਾਬੀ, ਜੇ ਕੁਛ ਮਨ ਚ ਆਇਆ ਹੋਣਾ ਤਾਂ ਹੀ ਆ। ਅੱਜ ਲੜਾਈ ਪਾ ਕੇ ਖੜ ਗਏ ਇਹਦੇ ਨਾਲ, ਨਿੱਕਾ ਨਿਆਣਾ ਹੁਣ ਪੇਟ ਦੇ ਵਿੱਚ ਬੱਚਾ ਹੈਗਾ, ਵੀ ਜੇ ਕੋਈ ਨੁਕਸਾਨ ਹੋ ਜਾਂਦਾ। ਅੱਜ ਤਾਂ ਇਹਨਾਂ ਨੂੰ ਹਜੇ ਦੱਸਿਆ ਵੀ ਨਹੀਂ ਵੀ ਜੋ ਕੋਈ ਚੱਜ ਦੀ ਚੰਗੀ ਟਾਈਮ ਦੇਵਾਂਗੇ ਖੁਸ਼ਖਬਰੀ, ਪਰ ਇਹ ਤਾਂ ਪਹਿਲਾਂ ਹੀ ਸਾਰਾ ਕੁਝ ਜਾੜਨ ਨੂੰ ਫਿਰਦੇ ਨੇ ਸਾਡਾ।
ਸਾਨੂੰ ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਇਸ ਘਰ 'ਚ ਰੌਣਕ ਆਊਗੀ।
ਨਾਲੇ ਨਾ ਇਹ ਲੁਕਾਉਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ, ਇਹਦਾ ਪ੍ਰਮਾਤਮਾ ਦੀਆਂ ਦਾਤਾਂ ਹੁੰਦੀਆਂ ਨੇ, ਪਤਾ ਤਾਂ ਲੱਗ ਹੀ ਜਾਂਦਾ ਹੁੰਦਾ।
ਮੱਚਦੇ ਹੋ, ਮੱਚਦੇ ਹੋ ਤੁਸੀਂ।
ਉਹ ਭਾਈ ਕਾਹਨੂੰ ਮੱਚਣਗੇ ਇਹ? ਇਹਨਾਂ ਨੂੰ ਜੇ ਤੁਹਾਡੇ ਘਰੇ ਰੌਣਕ ਲੱਗ- ਆਊਗੀ ਤਾਂ ਇਹਨਾਂ ਦੇ ਘਰੇ ਵੀ ਰੌਣਕ ਆ ਜਾਊਗੀ ਭਾਈ। ਉਹ ਤਾਂ ਪ- ਆਏਂ ਤਾਂ ਨਹੀਂ ਹੈ ਵੀ ਨਹੀਂ ਆਉਂਦੀ, ਇਹਨਾਂ ਦੇ ਵੀ, ਇਹਨਾਂ ਨੇ ਕਿਹੜਾ ਰੱਬ ਦੇ ਮੋੜ ਖੋਲੇ ਵੀ ਦਾਣੀ ਇਹਨਾਂ ਦੇ ਆਉਣੀ।
ਬਸ ਫੁੱਫੜ ਜੀ, ਆਹੀ ਗੱਲਾਂ ਇਹਨਾਂ ਦੀਆਂ ਮਾਰਦੇ ਨੇ। ਹੁਣ ਤੁਸੀਂ ਆਪੇ ਦੇਖ ਲਓ ਕਿਵੇਂ ਬੋਲਦੇ ਨੇ। ਨਾ ਇਹਨੂੰ ਪੁੱਛਣ ਵਾਲਾ ਹੋਵੇ, ਅਸੀਂ ਤੇਰੀ ਖੁਸ਼ੀ ਦੇ ਮੱਚਾਂਗੇ, ਸਾਡਾ ਵੀ ਤਾਂ ਕੁਛ ਲੱਗੂਗਾ ਹੀ ਉਹ।
ਇਹ ਤੇ ਤੇ ਤੁਹਾਡਾ ਤਾਂ ਪਹਿਲਾਂ ਲੱਗੂ ਭਾਈ, ਜਦੋਂ ਤੁਹਾਡੇ ਪ- ਪਹਿਲਾਂ ਖੁਸ਼ੀ ਤੇ ਇਹਨਾਂ ਦੀ ਖੁਸ਼ੀ ਆ ਗਈ, ਤੁਹਾਡੇ ਖੁਸ਼ੀ ਪਹਿਲਾਂ ਆ ਜਾਊਗੀ।
ਫੁੱਫੜ ਜੀ ਇਹ ਗੱਲ ਇਹ ਨਹੀਂ ਨਾ ਸੋਚਦੇ।
ਚਲ ਫੁੱਫੜਾ, ਜੋ ਵੀ ਆ ਸਾਡਾ ਤਾਂ ਫੈਸਲਾ ਕਰਦੇ, ਅੱਡ ਕਰਦੇ ਸਾਨੂੰ।
ਅੱਡ ਨਹੀਂ ਪੁੱਤ ਮੈਂ ਕਰ ਸਕਦਾ, ਅੱਡ ਨਹੀਂ ਕਿਸੇ ਲੋਟ ਵੀ ਕਰ ਸਕਦਾ ਤੁਹਾਨੂੰ। ਹੈਂ
ਜੇ ਫੁੱਫੜਾ ਕਹਿੰਦਾ ਤਾਂ ਕਰ ਦੇ ਫਿਰ।
ਨਹੀਂ ਕਰਦੇ, ਅੱਡ ਨਹੀਂ ਕਰਦੇ ਭਾਈ ਤੁਹਾਨੂੰ। ਮੈਂ ਤਾਂ ਇਕੱਠਿਆਂ ਨੂੰ ਤਾਂ ਜੋੜ ਸਕਦਾ, ਅੱਡ ਨਹੀਂ ਮੈਂ ਕਰ ਸਕਦਾ। ਮੈਂ ਤਾਂ ਜੋੜਨ ਵਾਸਤੇ ਆਇਆ, ਜੋੜ ਕੇ ਰੱਖੂਗਾ ਤੁਹਾਨੂੰ ਮੈਂ ਤਾਂ।
ਇਹਨਾਂ ਨੇ ਤਾਂ ਫੁੱਫੜਾ ਇਹਨਾਂ ਪੱਕਾ ਫੈਸਲਾ ਬਣਾ ਕੇ ਰੱਖਿਆ ਵੀ ਇਸ ਤਾਂ ਅੱਡ ਹੋਣਾ ਹੈ।
ਇਹ ਤਾਂ ਐਂ ਤਾਂ ਬਣਦੇ ਰਹਿੰਦੇ ਪੁੱਤ, ਤੁਸੀਂ ਆਪ ਬਣਾ ਲਿਆ, ਅਸੀਂ ਤਾਂ ਨਹੀਂ ਬਣਾਇਆ। ਬਾਜ਼ਾਰ ਦੇ ਬੰਦੇ ਤਾਂ ਬਣਾਉਂਦੇ ਨਹੀਂ ਹੈਗੇ ਅਸੀਂ।
ਫੁੱਫੜ ਜੀ, ਮੇਰੀ ਗੱਲ ਸੁਣ ਲਓ, ਜੇ ਭਈ ਘਰ 'ਚ ਕੰਧ ਨਹੀਂ ਨਿਕਲਦੀ ਤਾਂ ਟਾਈਮ ਬੰਨ ਲਓ, ਕਿਹੜੇ ਤੋਂ ਕਿਹੜੇ ਟਾਈਮ ਭਾਬੀ ਕੰਮ ਕਰੂਗੀ, ਕਿਹੜੇ ਟਾਈਮ ਮੈਂ ਕੰਮ ਕਰੂੰਗੀ।
ਹੂੰ
ਮੇਰੇ ਕੰਮ ਦੇ ਵਿੱਚ ਇਹ ਨਾ ਟੰਗ ਅੜਾਵੇ, ਮੈਂ ਇਹਨੂੰ ਨਹੀਂ ਫਾਲਤੂ ਤੋਂ ਬੋਲਦੀ।
ਤੁਸੀਂ ਐਂ ਕਰੋ ਭਾਈ, ਤੁਸੀਂ ਆਪ ਚ ਟਾਈਮ ਬੰਨ ਲਓ ਵੀ ਤੂੰ ਸਵੇਰ ਦੀ ਰੋਟੀ ਲਾ ਸਕਦੀ ਆ ਜਾਂ ਇਹ ਸ਼ਾਮ ਦੀ ਲਾ ਸਕਦੇ ਨੇ, ਜਾਂ ਕੁਝ ਤੁਸੀਂ ਸਵੇਰ ਦੇ ਜਾਂ ਸ਼ਾਮ ਦੇ, ਉਹ ਤੁਸੀਂ ਸੋਚੋ ਇਹਦੇ ਬਾਰੇ, ਇਹ ਧਿਆਨ ਤੇ ਤੁਸੀਂ ਲਾਓ।
ਨਾ ਨਾ ਫੁੱਫੜ ਜੀ, ਨਾ ਫੁੱਫੜ ਜੀ, ਅਸੀਂ ਕੰਮ ਵੰਡਣ ਨੂੰ ਨਹੀਂ ਕਹਿੰਦੇ, ਅਸੀਂ ਤਾਂ ਐ ਕਹਿੰਦੀ ਆ ਵੀ ਨੌ ਵਜੇ ਜੇ ਮੈਂ ਰਸੋਈ 'ਚ ਜਾਣਾ, ਅੱਠ ਵਜੇ ਭਾਬੀ ਆਪਦਾ ਨਿਬੇੜ ਲੇ। ਜਿਸ ਟਾਈਮ ਮੈਂ ਕੰਮ ਕਰਦੀ ਆ ਨਾ, ਉਸ ਟਾਈਮ ਭਾਬੀ ਨੂੰ ਮੇਰੇ ਨਾਲ ਬੋਲਣ ਦੀ ਲੋੜ ਨਹੀਂ ਹੈਗੀ।
ਰੋਟੀ ਦਾ ਇਕੱਠੀ ਲਾ ਲਓ ਭਾਈ।
ਨਾ ਨਾ ਫੁੱਫੜ ਜੀ, ਉਹ ਤਾਂ ਹੁਣ ਅੱਡ ਹੀ ਲਊਗੀ।
ਨਾ ਨਾ, ਰੋਟੀ ਦਾ ਇਕੱਠੀ ਲਾ ਲਓ ਭਾਈ, ਐਂ ਠੀਕ ਨਹੀਂ ਹੈਗਾ। ਅੱਡ ਜੇ ਤਾਂ ਸੋਹਣਾ ਲਾ ਦੋ, ਸੋਭਾ ਨਹੀਂ ਦਿੰਦੀਆਂ ਇਹ ਗੱਲਾਂ ਚ।
ਕਾਹਨੂੰ ਫੁੱਫੜ ਜੀ, ਇਹ ਆਪਦੀ ਅੱਡ ਪਕਾਉਣ, ਅਸੀਂ ਆਪਦੀ ਅੱਡ ਪਕਾਵਾਂਗੇ।
ਦੇਖ ਲਓ, ਨਹੀਂ ਤਾਂ ਫਿਰ ਕੰਧ ਕਢਾ ਦਿਓ।
ਹਾਂ, ਜਾਂ ਤਾਂ ਕੰਧ ਕੱਢ ਲਓ ਜਾਂ ਫਿਰ ਰਸੋਈ ਚ ਆਪਦੇ ਅੱਡ ਅੱਡ ਪਕਾਓ।
ਚੱਲ ਤੁਸੀਂ ਰੋਟੀ ਆਪਦੀ ਆਪਦੀ ਲਾ ਲਓ ਭਾਈ, ਐਂ ਕਰ ਸਕਦੇ ਹੋ ਤੁਸੀਂ, ਆਪਦਾ ਕੰਮ ਇਕੱਠਾ ਰੱਖ ਲਓ ਭਾਈ, ਐਂ ਚੱਲੂਗਾ ਕੰਮ।
ਫੁੱਫੜ ਜੀ, ਨਾ ਹੁਣ ਤੁਹਾਡਾ ਹੁਣ ਇਹੀ ਫੈਸਲਾ, ਤੁਸੀਂ ਅੱਡ ਹੀ ਹੋਣਾ।
ਹਾਂ ਭਾਬੀ।
ਫੁੱਫੜ ਜੀ, ਹੁਣ ਤੁਸੀਂ ਆਪ ਦੇਖ ਲਓ, ਅਸੀਂ ਤਾਂ ਫਿਰ ਵੀ ਸੋਚਦੇ ਹਾਂ ਵੀ ਸਾਡਾ ਪਰਿਵਾਰ ਇਕੱਠਾ ਰਵੇ, ਇਹ ਦੇਖ ਲਓ ਤੁਹਾਡੇ ਸਾਹਮਣੇ ਕੀ ਗੱਲਾਂ ਕਰਦੇ ਨੇ।
ਉਹ ਇਹ ਕਿੱਥੇ ਇਕੱਠੇ ਰਹਿ ਕੇ ਖੁਸ਼ ਨੇ
ਫੁੱਫੜ ਜੀ ਇੱਕ ਗੱਲ
ਠੀਕ ਨਹੀਂ ਹੈਗਾ ਭਾਈ ਇਹ।
ਹੁਣ?
ਫੁੱਫੜ ਜੀ ਇੱਕ ਗੱਲ ਕਹਾਂ, ਤੁਹਾਡੇ ਮੂਹਰੇ ਨਹੀਂ ਹੁਣ ਬੋਲ ਰਹੀ, ਤੁਹਾਡੇ ਪਿੱਛੋਂ ਤਾਂ ਨਾ ਇਹ ਪਹਿਲਾਂ ਕਹਿੰਦੀ ਵੀ ਅੱਡ ਹੋ ਜਾਓ।
ਉਹ ਭਾਈ ਜਦ ਮੂਹਰੇ ਤੁਸੀਂ ਇੰਨਾ ਕੁ ਲਾ ਲਓ ਵੀ ਉਹ ਮੂਹਰੇ ਨਹੀਂ ਬੋਲ ਰਹੇ, ਹੁਣ ਸਾ- ਸਾਨੂੰ ਸਾਰਾ ਪਤਾ ਲੱਗ ਰਿਹਾ। ਹੁਣ ਤੁਸੀਂ ਜੇ ਆਪ ਜੇ ਜਿੰਨਾ ਮਰਜ਼ੀ ਵਾਧੇ ਵਧਾਈ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਹੈਂ ਤੁਸੀਂ ਆਪ ਚ ਦੋਵੇਂ ਭੈਣਾਂ ਬਣ ਕੇ ਰਹੋ ਤਾਂ ਕਹਿੰਦਾ ਇਹ ਇਹ ਘਰ ਸੁਧਰ ਜੂਗਾ, ਨਹੀਂ ਸੁਧਰਦਾ ਨਹੀਂ ਹੈਗਾ।
ਚਲ ਕੋਈ ਨਾ ਫੁੱਫੜ ਜੀ, ਫਿਰ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਉਹ ਚਲੋ ਭਾਈ, ਹੁਣ ਦੀ ਦੁਕਾਨ ਇਕੱਠੇ ਚਲਾਓ ਦੋਵੇਂ ਭਾਈ, ਚਲਾਓ ਦੁਕਾਨ, ਤੁਹਾਡਾ ਫਰਜ਼ ਆ ਬਣਦਾ, ਤੁਸੀਂ ਕਮਾਓਗੇ ਕੁਛ ਤਾਂ ਠੀਕ ਆ। ਤੁਸੀਂ ਵੀ ਨਾ ਲੜਿਆ ਕਰੋ ਭਾਈ, ਆਪਦੇ ਘਰ 'ਚ ਇਕੱਠੇ ਰਹੋ। ਕਾਹਨੂੰ ਕਿਸੇ ਰਿਸ਼ਤੇਦਾਰਾਂ ਨੂੰ ਪਾਉਣੇ ਹੋ, ਕਾਹਨੂੰ ਉਹ? ਜੇ ਤੁਸੀਂ ਇਕੱਠੇ ਰਹੋਗੇ ਤਾਂ ਵਧੀਆ ਰਹੋਗੇ, ਨਹੀਂ ਫਿਰ ਤੁਹਾਡਾ ਨੁਕਸਾਨ ਤਾਂ ਹੈਗਾ ਫਿਰ, ਹੈਂ ਕੋਈ ਫਾਇਦਾ ਨਹੀਂ ਹੈ। ਗਵਾਂਢੀ ਜਿੰਨਾ ਮਰਜ਼ੀ ਆਪਦਾ ਦਿਖਾ ਦਿਓ, ਜ਼ਰੂਰ ਕਢਾ ਲਓ, ਕੋਈ ਬੈਨੀਫਿਟ ਨਹੀਂ ਮਿਲਦਾ ਭਾਈ।
ਚਲੋ ਠੀਕ ਹੈ ਫੁੱਫੜ ਜੀ, ਜਿਵੇਂ ਤੁਸੀਂ ਕਹੋ।
ਕੋਈ ਨਾ ਜੀ, ਦੁਕਾਨ ਤਾਂ ਮੈਂ ਆਪੇ ਖੋਲ੍ਹ ਲੂੰ ਸਵੇਰੇ ਜਾ ਕੇ।
ਹਾਂ, ਦੁਕਾਨ ਤਾਂ ਖੋਲੋ ਭਾਈ, ਦੁਕਾਨ ਨਾਲੇ ਆ ਸਾਰਾ ਕੁਛ, ਦੁਕਾਨ ਤੋਂ ਬਿਨਾਂ ਕੀ ਖਾਓਗੇ ਤੁਸੀਂ? ਇੱਕ ਗੱਲ ਹੋਰ ਆ ਭਾਈ, ਜੇ ਤੁਸੀਂ ਵੰਡੀ ਪਾਓਗੇ ਤਾਂ ਅਸੀਂ ਤੁਹਾਡੇ ਘਰੇ ਨਹੀਂ ਵੜਨਾ ਆ ਕੇ ਭਾਈ।
ਇਹ ਕੀ ਗੱਲ ਕਰਦੇ ਫੁੱਫੜ ਜੀ?
ਉਹ ਇਹ ਤਾਂ ਫਿਰ ਹੋਊਗਾ ਭਾਈ, ਜਦੋਂ ਤੁਸੀਂ ਮੰਨਦੇ ਨਹੀਂ ਹੈਗੇ ਕਿਸੇ ਗੱਲ 'ਚ। ਸਾਡੀ ਮੰਨੋਗੇ ਤਾਂ ਤੁਹਾਡੇ ਨਾਲ ਸਹਿਮਤ ਆ ਅਸੀਂ। ਜੇ ਦੋਵੇਂ ਭਾਈ ਮਿਲ ਕੇ ਰਹੋਗੇ ਤਾਂ ਤਾਂ ਤੁਸੀਂ ਅਸੀਂ ਤੁਹਾਡੇ ਆਵਾਂਗੇ, ਤੁਸੀਂ ਸਾਡੇ ਆਓਗੇ, ਨਹੀਂ ਅਸੀਂ ਨਹੀਂ ਆਉਂਦੇ ਭਾਈ ਤੁਹਾਡੇ ਘਰੇ।
ਠੀਕ ਹੈ ਫੁੱਫੜ ਜੀ, ਜਿਵੇਂ ਤੁਸੀਂ ਕਹਿਣਾ ਨਾ ਉਵੇਂ ਹੀ ਕਰਾਂਗੇ।
ਸਿਆਣੇ ਬਣੋ ਭਾਈ। ਮਨਜ਼ੂਰ ਹੈ ਤੁਹਾਨੂੰ?
ਠੀਕ ਆ ਫੁੱਫੜ ਜੀ।
ਮਨਜ਼ੂਰ ਆ ਭਾਈ?
ਠੀਕ ਹੈ ਜੀ, ਜਿਵੇਂ ਤੁਸੀਂ ਕਹਿਣਗੇ।
ਚਲੋ ਠੀਕ ਆ ਭਾਈ, ਰਲ ਕੇ ਰਹੋ ਭਾਈ ਬਸ।
ਓਏ ਅਮਨਾ, ਲੈ ਆ ਯਾਰ ਚਾਹ, ਟਾਈਮ ਬਹੁਤ ਹੋ ਗਿਆ।
ਆ ਲਓ ਜੀ, ਤੁਸੀਂ ਵੀ ਬਾਹਲੀ ਕਾਹਲੀ ਕਰਨ ਲੱਗ ਜਾਂਦੇ ਹੋ।
ਉਹ ਕਾਹਲੀ ਦੀ ਗੱਲ ਨਹੀਂ ਯਾਰ, ਤੂੰ ਆਪ ਹੀ ਦੇਖ ਲੈ ਕਿੰਨੇ ਦਿਨ ਹੋ ਗਏ ਦੁਕਾਨ ਬੰਦ ਪਈ ਨੂੰ। ਗਾਹਕਾਂ ਦੇ ਰੋਜ਼ ਫੋਨ ਆ ਰਹੇ ਨੇਗੇ ਵੀ ਦੁਕਾਨ ਕਦੋਂ ਖੋਲੋਗੇ, ਤਾਂ ਮੈਂ ਤਾਂ ਪਹਿਲਾਂ ਹੀ ਲੇਟ ਹੋਈ ਜਾਂਦਾ ਸੀ ਯਾਰ।
ਚਲੋ ਪੀ ਲਓ ਪੀ ਲਓ ਚਾਹ, ਖੋਲੋ ਦੁਕਾਨ ਜਾ ਕੇ।
ਨਾਲੇ ਮੇਰੀ ਗੱਲ ਸੁਣ, ਮੇਰੇ ਜਾਣ ਪਿੱਛੋਂ ਨਾ ਲੜੀ ਨਾ ਜਾਈਂ ਉਹਦੇ ਨਾਲ। ਤੂੰ ਆਪ ਦੇਖ ਲੈ, ਹੁਣ ਉਹ ਮਾਂ ਬਣਨ ਵਾਲੀ ਹੈ। ਉਹ ਫੇਰ ਕੀ ਹੋਇਆ ਜੇ ਤੇਰੀ ਕੁੱਖ ਹਰੀ ਨਹੀਂ ਹੋਈ, ਉਹਦੀ ਤਾਂ ਹੋਈ। ਘਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਹੈ, ਨਾਲੇ ਆਪਣਾ ਬੰਸ ਵਧੂਗਾ। ਉਹਨਾਂ ਦਾ ਹੋਇਆ ਆਪਣਾ ਹੋਇਆ ਇੱਕੇ ਗੱਲ ਹੈ। ਹੁਣ ਪਿਆਰ ਨਾਲ ਰਹੀਂ, ਉਹਨੂੰ ਪਿਆਰ ਨਾਲ ਰੱਖੀ, ਤੂੰ ਆਪ ਨਾ ਉਹਦੀ ਕੇਅਰ ਕਰਿਆ ਕਰ।
ਉਹ ਤਾਂ ਹੈ ਜੀ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਜਿਸ ਔਰਤ ਦੇ ਬੱਚਾ ਨਹੀਂ ਨਾ ਹੁੰਦਾ, ਉਹਨੂੰ ਪਤਾ ਹੁੰਦਾ ਹੈ ਕਿ ਉਹਨੂੰ ਕਿੰਨਾ ਦੁੱਖ ਹੁੰਦਾ ਹੈ, ਕੀ ਕੁਝ ਸੁਣਨਾ ਪੈਂਦਾ ਹੈ। ਪਰ ਇਹਨਾਂ ਨੇ ਤਾਂ ਮੈਨੂੰ ਕੋਈ ਗੱਲ ਦੱਸੀ ਨਹੀਂ ਨਾ ਵੀ ਉਹਦੇ ਬੱਚਾ ਹੋਣ ਵਾਲਾ ਹੈ। ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਨਾ, ਮੈਂ ਉਹਦੇ ਨਾਲ ਕਦੀ ਨਾ ਲੜਦੀ। ਨਾਲੇ ਜੋ ਸਾਡੇ 'ਚ ਲੜਾਈ ਫੜਾਈ ਹੋਈ ਨਾ, ਉਹਦਾ ਮੈਨੂੰ ਬਹੁਤ ਪਛਤਾਵਾ ਹੈ। ਰਾਤ ਮੈਂ ਬਹੁਤ ਪਛਤਾਈ ਕਿ ਉਹਦੇ ਨਾਲ ਮੈਂ ਇੰਨਾ ਲੜੀ, ਪਰ ਅੱਜ ਤੋਂ ਬਾਅਦ ਮੈਂ ਇਹਦੇ ਨਾਲ ਕਿਸੇ ਗੱਲ ਤੇ ਨਹੀਂ ਲੜਦੀ।
ਉਹ ਸਹੀ ਕਹਿ ਰਹੀ ਹੈ ਤੂੰ, ਲੜੀ ਨਹੀਂ ਨਾ। ਜੇ ਉਹਨੂੰ ਜਿੰਨਾ ਪਿਆਰ ਦੇਂਗੀ ਉਨੀ ਉਹਦੀ ਸਿਹਤ ਠੀਕ ਰਹੂ। ਤੁਹਾਡੀ ਲੜਾਈ ਦਾ ਨਾ ਉਹਦੇ ਜਵਾਕ ਤੇ ਬੁਰਾ ਅਸਰ ਪੈਂਦਾ ਹੈਗਾ, ਧਿਆਨ ਰੱਖੀ ਜਗਾ।
ਚਲੋ ਤੁਸੀਂ ਜਾਓ ਜੀ ਦੁਕਾਨ ਤੇ।
ਚੱਲ ਹੁਣ ਮੈਂ ਚੱਲਦਾ, ਮਾੜਾ ਜਿਹਾ ਖਿਆਲ ਰੱਖੀ ਆਪਦਾ ਵੀ ਨਾਲੇ ਉਹਦਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਥੋੜੀ ਨੀਵੀਂ ਹੋ ਕੇ ਚੱਲ ਪਈ ਨਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਉਹਦੀ ਸਿਹਤ ਠੀਕ ਰਹੂਗੀ।
ਹਾਂਜੀ ਹਾਂਜੀ,
ਚਲੋ ਠੀਕ ਹੈ।
ਠੀਕ ਹੈ ਜੀ। ਗੱਲ ਤਾਂ ਇਹ ਵੀ ਸਹੀ ਕਹਿੰਦੇ ਨੇ। ਹੁਣ ਤਾਂ ਮੈਨੂੰ ਸ਼ਾਲੂ ਦਾ ਪੂਰਾ ਪੂਰਾ ਧਿਆਨ ਰੱਖਣਾ ਪਊਗਾ। ਨਾਲੇ ਫਿਰ ਆਹ ਕੋਠੇ ਮਹਿਲ ਮਨਾਰੇ ਵੀ ਤਾਂ ਤਾਂ ਹੀ ਚੰਗੇ ਲੱਗਦੇ ਨੇ ਨਾ, ਜੇ ਅੱਗੇ ਇਹਨਾਂ ਨੂੰ ਸੰਭਾਲਣ ਵਾਲਾ ਹੋਵੇ। ਚੱਲ ਮੈਨੂੰ ਤਾਂ ਰੱਬ ਨੇ ਨਹੀਂ ਦਾਤ ਬਖਸ਼ੀ, ਘੱਟੋ ਘੱਟ ਇਹਨੂੰ ਤਾਂ ਦਾਤ ਦਿੱਤੀ ਜਿਹਦੇ ਕਰਕੇ ਮੈਂ ਖੁਸ਼ ਹਾਂ। ਚੱਲ ਕੋਈ ਨਾ, ਮੈਂ ਇਹਦੇ ਬੱਚੇ 'ਚ ਹੀ ਆਪਦੇ ਬੱਚੇ ਨੂੰ ਦੇਖ ਲੂੰਗੀ ਤੇ ਮੈਂ ਖੁਸ਼ ਰਹੂੰਗੀ।
ਜੀ ਮੈਂ ਕਹਿੰਦੀ ਸੀ ਤੁਸੀਂ ਰੋਟੀ ਖਾ ਕੇ ਜਾਓਗੇ ਜਾਂ ਫਿਰ ਨਾਲ ਪੈਕ ਕਰਦਾ?
ਨਾਲੇ ਪਾ ਦੇ, ਤੈਨੂੰ ਪਤਾ ਤਾਂ ਹੈਗਾ ਉਹ ਕੱਲ ਹੁਣ ਫੁੱਫੜ ਕਹਿ ਕੇ ਗਿਆ ਹੈਗਾ ਵੀ ਦੁਕਾਨ ਖੋਲ ਲਿਆ ਕਰੋ। ਗੱਲ ਤਾਂ ਫੁੱਫੜ ਦੀ ਵੀ ਸਹੀ ਹੈ, ਜੇ ਦੋ ਪੈਸੇ ਆਉਣਗੇ ਤਾਂ ਅੱਗੇ ਲੋੜੇ ਪੈਂਦੀ ਰਹੂ ਪੈਸਿਆਂ ਦੀ ਵੀ। ਤੂੰ ਐ ਕਰੀ, ਨਾਲੇ ਪਾ ਦੇ, ਭਾਈ ਤਾਂ ਵਗ ਗਿਆ ਹੋਣਾ ਦੁਕਾਨ ਤੇ, ਮੈਂ ਵੀ ਵਗ ਜਾ।
ਠੀਕ ਹੈ ਜੀ।
ਨਾਲੇ ਮੇਰੀ ਗੱਲ ਸੁਣ, ਜੋ ਵੀ ਆ ਭਾਬੀ ਬੋਲੇ ਚਾਹੇ ਨਾ ਬੋਲੇ, ਤੈਨੂੰ ਉਹਦੇ ਨਾਲ ਵਾਧੂ ਲੜਨਾ ਨਹੀਂ ਹੈਗਾ।
ਠੀਕ ਆ?
ਠੀਕ ਹੈ ਜੀ, ਤੁਸੀਂ ਕਹਿਤਾ ਨਾ ਮੈਂ ਸਮਝ ਗਈ।
ਔਰ ਇੱਕ ਗੱਲ ਹੋਰ, ਹੁਣ ਮਾੜਾ ਜਿਹਾ ਧਿਆਨ ਰੱਖਿਆ ਕਰ ਆਪਦਾ ਨਹੀਂ, ਨਾਲ ਇਹਦਾ ਵੀ, ਠੀਕ ਹੈ?
ਠੀਕ ਹੈ ਜੀ।
ਇਹਦਾ ਵੀ ਧਿਆਨ ਰੱਖਾਂ, ਨਾਲ ਖਾਣਾ ਪੀਣਾ ਵੀ ਸਹੀ ਆ।
ਠੀਕ ਹੈ।
ਚੱਲ ਮੈਂ ਚੱਲਦਾ।
ਮੈਂ ਰੋਟੀ ਪੈਕ ਕਰਦਾ, ਲੈ ਜਾਓ।
ਆ ਜਾ।
ਨੀਚੇ ਤਾਂ ਨਾ ਅੱਜ ਧੁੱਪ ਹੀ ਨਹੀਂ ਆਈ, ਕੱਪੜੇ ਸਾਰੇ ਸਲਾਬੇ ਸਲਾਬੇ ਪਏ ਨੇ। ਮੈਂ ਕਰਦੀ ਹਾਂ, ਹਜੇ ਛੱਤ ਤੇ ਧੁੱਪ ਪਈ ਆ, ਉੱਤੇ ਸੁੱਕਣੇ ਪਾ ਕੇ ਆਉਂਦੀ ਇਹਨਾਂ ਨੂੰ।
ਸ਼ਾਲੂ।
ਹਾਂਜੀ ਭਾਬੀ।
ਮੰਨੇ ਆਪਣੇ ਚ ਲੜਾਈ ਪੜਾਈ ਹੋ ਗਈ, ਜੋ ਵੀ ਹੋਇਆ ਉਹਨੂੰ ਭੁੱਲ ਜਾ। ਮੈਨੂੰ ਨਹੀਂ ਪਤਾ ਸੀ ਵੀ ਤੇਰੇ ਪੇਟ 'ਚ ਨੰਨੀ ਜਾਨ ਆ। ਮੈਂ ਤਾਂ ਤੇਰੇ ਨਾਲ ਲੜ ਕੇ ਬਹੁਤ ਪਛਤਾਈ। ਉਹਦੇ ਲਈ ਸ਼ਾਲੂ ਮੈਨੂੰ ਮਾਫ ਕਰ ਦੇ।
ਦੀਦੀ, ਜੋ ਵੀ ਹੋ ਗਿਆ ਨਾ, ਮੈਂ ਤਾਂ ਉਹ ਸਭ ਕੁਝ ਭੁੱਲ ਚੁੱਕੀ ਹਾਂ। ਨਾਲੇ ਮੈਂ ਆਪਦੇ ਦਿਲ 'ਚ ਕੋਈ ਗੱਲ ਨਹੀਂ ਰੱਖਦੀ। ਤੁਸੀਂ ਮਾਫੀ ਨਾ ਮੰਗੋ ਮੇਰੇ ਤੋਂ।
ਚੱਲ ਠੀਕ ਹੈ ਸ਼ਾਲੂ, ਆ ਹੁਣ ਕੀ ਕਰ ਰਹੀ ਆ?
ਹੋਰ ਨਾ ਕੱਪੜੇ ਛੱਤ ਤੇ ਪਾ ਕੇ ਆ ਰਹੀ ਸੀ।
ਲੈ ਛੱਡ, ਮੈਂ ਪਾਈ ਆਉਣੀ ਆ।
ਅ, ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਕਰ ਲਓ, ਨਹੀਂ ਤਾਂ ਮੈਂ ਆਪੇ ਪਾ ਆਉਂਗੀ। ਇੰਨਾ ਤਾਂ ਤੁਰ ਫਿਰ ਸਕਦੀ ਹਾਂ ਮੈਂ।
ਚੱਲ ਠੀਕ ਹੈ ਸ਼ਾਲੂ, ਧਿਆਨ ਨਾਲ ਜਾਈਂ।
ਠੀਕ ਹੈ ਭਾਬੀ।
ਚੱਲ ਕੱਪੜੇ ਤਾਂ ਹੋ ਗਏ ਪ੍ਰੈਸ, ਆ ਸ਼ਰਟ ਜੀ ਰਹਿ ਗਈ, ਇਹਨੂੰ ਵੀ ਕਰਕੇ ਨਾ ਰਸੋਈ ਦਾ ਸਾਮਾ ਸਾਰਾ ਪਿਆ ਕਰਨ ਵਾਲਾ।
ਚਲ ਕੱਪੜੇ ਤਾਂ ਸੁੱਕਣੇ ਪਾਏ, ਹੋਰ ਦੇਖੋ ਕੋਈ ਕੰਮ ਕਰਨਾ ਹੋਗਾ।
ਸ਼ਾਲੂ, ਹਾਏ ਸ਼ਾਲੂ, ਸ਼ਾਲੂ ਕੀ ਹੋਇਆ? ਖੜੀ ਹੋ ਸ਼ਾਲੂ, ਖੜੀ ਹੋ, ਖੜੀ ਹੋ, ਕੀ ਹੋਇਆ? ਖੜੀ ਹੋ। ਹਾਏ ਰੱਬਾ, ਇਹ ਵੀ ਨਹੀਂ ਹੈਗੇ ਘਰੇ। ਖੜੀ ਹੋ ਜਾ ਸ਼ਾਲੂ, ਆਰਾਮ ਨਾਲ ਖੜੀ ਹੋ ਜਾ, ਖੜੀ ਹੋ ਜਾ ਸ਼ਾਲੂ। ਹਾਏ ਰੱਬਾ, ਇਹ ਕੀ ਹੋ ਗਿਆ? ਤੈਨੂੰ ਮੈਂ ਕਿਹਾ ਸੀ ਮੈਂ ਆਪਣੇ ਆਪ ਪਾਇਆ ਹੁੰਦੀ ਕੱਪੜੇ, ਮਾੜਾ ਮੋਟਾ ਧਿਆਨ ਰੱਖਿਆ ਕਰ, ਦੇਖ ਤਾਂ ਸਹੀ।
ਦੀਦੀ, ਮੈਨੂੰ ਬੈੱਡ ਤੇ ਬਿਠਾਓ, ਬਹੁਤ ਦਰਦ ਹੋ ਰਿਹਾ।
ਚੱਲ ਆ ਜਾ, ਆ ਜਾ ਸ਼ਾਲੂ, ਆ ਜਾ, ਆ ਜਾ, ਆ ਜਾ ਸ਼ਾਲੂ। ਤੈਨੂੰ ਕਿੰਨੀ ਵਾਰ ਕਿਹਾ ਵੀ ਆਪਦਾ ਧਿਆਨ ਰੱਖਿਆ ਕਰ, ਕੱਪੜੇ ਦੱਸ ਮੈਂ ਆਪ ਪਾਇਆ ਹੁੰਦੀ। ਲੈ ਪੈ ਜਾ ਇੱਥੇ, ਐ ਤਾਂ ਸੋਚ ਵੀ ਮੈਂ ਕਿਸ ਹਾਲ ਆ। ਪੈ ਜਾ, ਮੈਂ ਇੱਕ ਮਿੰਟ ਫੋਨ ਕਰਦੀ ਆ। ਇੱਕ ਮਿੰਟ, ਇੱਕ ਮਿੰਟ ਸ਼ਾਲੂ, ਮੈਂ ਫੋਨ ਲਾਉਣੀ ਆ। ਹੈਲੋ, ਹਾਂਜੀ, ਇੱਕ ਮਿੰਟ ਨਾ ਘਰੇ ਆ ਜਾਓ, ਸ਼ਾਲੂ ਡਿੱਗੀ, ਜਲਦੀ ਆ ਜਾਓ ਮਾੜਾ ਜਾ। ਠੀਕ ਹੈ ਜੀ। ਚੱਲ ਸ਼ਾਲੂ, ਘਬਰਾ ਨਾ, ਕੋਈ ਨਾ, ਸਾਰਾ ਕੁਝ ਠੀਕ ਹੋ ਜਾਊਗਾ।
ਭਾਬੀ, ਜੇ ਅੱਜ ਤੂੰ ਨਾ ਹੁੰਦੀ ਨਾ ਤਾਂ ਪਤਾ ਨਹੀਂ ਕੀ ਹੋਣਾ ਸੀਗਾ। ਸ਼ਾਲੂ ਦੇ ਤਾਂ ਸੱਟ ਵੱਜੀ ਹੀ ਵੱਜੀ, ਸਾਨੂੰ ਵੱਧ ਦੁੱਖ ਨਾ ਇਹ ਬੱਚੇ ਨੂੰ ਇਹ ਪਹੁੰਚਣਾ ਸੀ ਜਿਹਦੇ ਨਾਲ ਆਪਣਾ ਵੰਸ਼ ਅੱਗੇ ਵੱਧਦਾ। ਮੈਨੂੰ ਤਾਂ ਇਹ ਸਮਝ ਨਹੀਂ ਆਈ ਭਾਬੀ ਵੀ ਮੈਂ ਤੇਰਾ ਸ਼ੁਕਰੀਆ ਅਦਾ ਕਿਵੇਂ ਕਰਾਂ ਜੋ ਤੈਨੇ ਮੇਰੇ ਪਰਿਵਾਰ ਦੀ ਜਾਨ ਬਚਾਈ।
ਕੋਈ ਨਾ ਸਿੰਮੀ, ਮੇਰਾ ਵੀ ਤਾਂ ਫਰਜ਼ ਬਣਦਾ ਸੀ ਨਾ ਸ਼ਾਲੂ ਦੀ ਦੇਖਭਾਲ ਕਰਨ ਦਾ। ਨਾਲੇ ਫਿਰ ਇਹ ਬੱਚਾ ਤੁਹਾਡਾ ਕੱਲਿਆਂ ਦਾ ਨਹੀਂ, ਸਾਡਾ ਵੀ ਤਾਂ ਕੁਝ ਲੱਗਦਾ ਹੈ ਨਾ।
ਇਹ ਤਾਂ ਹੈਗਾ ਭਾਬੀ।
ਨਾਲੇ ਭਾਈ, ਪਤਾ ਨਹੀਂ ਪਹਿਲਾਂ ਗੁੱਸੇ ਵਿੱਚ ਆ ਕੇ ਤੁਹਾਨੂੰ ਕੀ ਕੁਝ ਬੋਲਿਆ, ਭਾਬੀ ਦੀ ਕੁੱਖ ਬਾਰੇ ਮਾੜਾ ਚੰਗਾ ਬੋਲਿਆ ਭਾਬੀ ਨੂੰ, ਉਹਦੇ ਵਾਸਤੇ ਮਾਫ ਕਰ ਦੇ ਭਾਬੀ।
ਨਹੀਂ ਨਹੀਂ, ਕੋਈ ਗੱਲ ਨਹੀਂ ਸਿੰਮੀ।
ਨਾਲੇ ਵੀਰੇ ਤੈਨੂੰ ਵੀ ਬਹੁਤ ਕੁਝ ਬੋਲਿਆ ਮੈਂ, ਤੂੰ ਵੀ ਮੈਨੂੰ ਮਾਫ ਕਰ ਦੀ ਬਾਈ।
ਉਹ ਕੋਈ ਨਾ ਛੋਟੇ ਭਾਈ, ਮਾਫੀ ਮੰਗਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਨਾਲੇ ਮੈਂ ਤਾਂ ਨਾ ਤੇਰੇ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕੀਤਾ, ਤੂੰ ਵੀ ਆਪਦੀ ਜਗ੍ਹਾ ਤੇ ਠੀਕ ਸੀਗਾ।
ਪਤਾ ਨਹੀਂ ਕਿਉਂ ਸਾਡੇ ਦਿਮਾਗ 'ਚ ਫਰਕ ਪੈ ਗਿਆ ਸੀ, ਕਿਹੜੀਆਂ ਗੱਲਾਂ ਕਰਕੇ ਅਸੀਂ ਆਪਦੇ ਪਰਿਵਾਰ ਦੇ ਵਿੱਚ ਫਿੱਕ ਪਾਉਣ ਬਹਿ ਗਏ। ਪਰ ਸਾਨੂੰ ਅੱਜ ਪਤਾ ਲੱਗਿਆ ਵੀ ਦੁੱਖ ਦੇ ਸੁੱਖ ਦੇ ਵਿੱਚ ਜਿੱਥੇ ਆਪਦੇ ਖੜ ਜਾਂਦੇ ਨਾ ਭਾਬੀ, ਬਾਈ ਉੱਥੇ ਕੋਈ ਨਹੀਂ ਖੜਦਾ ਹੁੰਦਾ।
ਸਹੀ ਗੱਲ ਕਹਿ ਰਿਹਾ ਤੂੰ, ਰਲ ਮਿਲ ਕੇ ਰਹੇ ਨਾ ਤਾਂ ਪਰਿਵਾਰ ਦੇ ਵਿੱਚ ਨਾ ਬਰਕਤ ਹੀ ਬਰਕਤ ਹੁੰਦੀ ਆ।
ਭਾਬੀ, ਮੈਨੂੰ ਵੀ ਮਾਫ ਕਰ ਦੇ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਨੇ।
ਕੋਈ ਗੱਲ ਨਹੀਂ ਸ਼ਾਲੂ, ਫਿਰ ਤੁਸੀਂ ਤਾਂ ਸਾਡੇ ਤੋਂ ਛੋਟੇ ਆ ਨਾ। ਕੋਈ ਗੱਲ ਨਹੀਂ, ਆ ਗਲਤੀਆਂ ਕੀ ਤੋਂ ਨਹੀਂ ਹੁੰਦੀਆਂ, ਹਰ ਘਰ 'ਚ ਲੜਾਈ ਹੁੰਦੀ ਰਹਿੰਦੀ ਹੈ, ਪਰ ਜਿੱਥੇ ਆਪਣੇ ਖੜਦੇ ਨੇ ਨਾ, ਉੱਥੇ ਬੇਗਾਨੇ ਨਹੀਂ ਖੜ ਜਾਂਦੇ।
ਬਸ ਅੱਜ ਤੋਂ ਮੈਂ ਵਾਅਦਾ ਕਰਦੀ, ਮੈਂ ਤੁਹਾਡੇ ਨਾਲ ਕਦੇ ਨਹੀਂ ਲੜਦੀ।
ਤੇ ਮੈਂ ਵੀ ਬਾਈ, ਮੈਂ ਵੀ ਅੱਜ ਤੋਂ ਬਾਅਦ ਤੇਰੇ ਨਾਲ ਕਦੇ ਨਹੀਂ ਲੜਦਾ।
ਸਹੀ ਕਹਿ ਰਿਹਾ ਛੋਟੇ ਵੀਰ, ਹੁਣ ਆਪਾਂ ਰਲ ਮਿਲ ਕੇ ਰਹਾਂਗੇ ਇੱਕ ਪਰਿਵਾਰ ਬਣ ਕੇ।
ਸਹੀ ਗੱਲ ਆ ਬਾਈ, ਅੱਜ ਤੋਂ ਆਪਣਾ ਬਿਖਰਿਆ ਪਰਿਵਾਰ ਨਾ ਦੁਬਾਰਾ ਤੋਂ ਇੱਕ ਸਾਂਝਾ ਪਰਿਵਾਰ ਹੈ।
ਸਾਂਝਾ ਪਰਿਵਾਰ ਹੋਊਗਾ ਹੁਣ ਆਪਣਾ।